ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬੱਲ ਸਿਕੰਦਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਆਪਾਂ ਇੱਕ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਰਿੰਕੂ ਦੇ ਕੋਲ ਤੇ ਆਜੋ ਬਾਕੀ ਦੀ ਜਾਣਕਾਰੀ ਲੈਂਦੇ ਆ ਬਾਈ ਰਿੰਕੂ ਕੋਲੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ ਵੀਰ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ।
ਹੋਰ ਠੀਕ ਠਾਕ ਜੀ ਪਰਿਵਾਰ?
ਹਾਂਜੀ, ਵਧੀਆ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਜੀ ਰਿੰਕੂ ਆ ਤੇ ਪਿੰਡ ਬੱਲ ਸਿਕੰਦਰ।
ਠੀਕ ਹੈ ਜੀ।
ਹਾਂਜੀ।
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਜਨਾਬ।
ਤੇ ਠੀਕ ਹੈ, ਫੋਨ ਨੰਬਰ ਵੀ ਬੋਲ ਦਿਓ ਕਰਾਂ।
9915 982983।
ਠੀਕ ਹੈ ਜੀ। ਤੇ ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਹਾਂਜੀ ਵੀਰ ਜੀ, ਇਹ ਸੂਈ ਜੋ ਤੀਜਾ ਸੂਆ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਚਿਰ ਕੋ ਦੁੱਧ?
ਤੇ ਇਹਦੇ ਥੱਲੇ ਦੁੱਧ ਤੇ ਪੱਕਾ ਜਿਹੜਾ ਆ 10 ਕਿਲੋ ਆ, ਤੇ ਉਤਰਾ 11 ਕੱਟੇ ਬੱਚੇ ਨੂੰ ਛੱਡ ਕੇ ਤੇ 11 ਹੈਗਾ।
ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ।
ਹਾਂਜੀ।
ਖੋਲ ਕੇ ਵਿਖਾਈਏ। ਲਓ ਬਾਈ ਜੀ, ਕੱਦ ਕਾਠ ਵੀ ਚੰਗਾ ਤੇ ਕ੍ਰਾਸ ਆ ਗਈ ਹੈ ਜਰਸੀ। ਤੇ ਗਾਂਹ ਗਰਮੀ ਵਿੱਚ ਇਹੋ ਜਿਹੇ ਪਸ਼ੂ ਚੱਲਣੇ ਆ। ਤੇ ਇਸ ਟਾਈਮ ਜਿਹੜਾ ਤੀਜਾ ਸੂਆ ਸੂਈ ਆ ਤੇ 11 ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ। ਤੇ ਕਰੋ ਜੀ ਚੈੱਕ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਮੱਝਾਂ ਵਾਲਾ ਥਣ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ। ਠੀਕ ਹੈ ਬਾਈ ਜੀ, ਘੁਮਾ ਲਓ।
ਵੀਰ ਜੀ।
ਬਾਬਾ ਜੀ, ਕਰ ਸਕਦੇ ਜੇ ਫੇਸ ਕੁਆਲਿਟੀ ਵੀ ਚੈੱਕ।
ਲੋ।
ਤੇ ਜਰਸੀ ਕ੍ਰਾਸ ਆ ਗਈ ਆ ਤੇ ਕ੍ਰਾਸ ਪਸ਼ੂ ਤੁਹਾਨੂੰ ਪਤਾ ਫੈਟ ਕੁਆਲਿਟੀ ਵੀ ਚੰਗੇ ਆ ਤੇ ਦੁੱਧ ਦੀ ਮਾਤਰਾ 'ਚ ਵੀ ਚੰਗੇ ਹੁੰਦੇ ਆ।
ਬੱਚੇ ਦਾ ਬੜਾ ਕਰਦੀ ਪਈ।
ਲਓ ਬਾਈ ਜੀ, ਲੱਗ ਗਏ ਤੁਸੀਂ ਚੈੱਕ ਕਰ ਸਕਦੇ ਜੇ ਅਡਰ ਕੁਆਲਿਟੀ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਊਗੀ। ਤੇ ਬਾਕੀ ਮਿਲਕ ਵੈਨ 'ਚ ਵੀ ਬਹੁਤ ਚੰਗੀ ਲੱਗੀ ਇਹਦੇ।
ਹੈਗੀ ਵੀਰ ਜੀ ਸੀਲ ਠੰਡੀ।
ਬਾਕੀ ਸੀਲੀਆਂ ਸੁਲੀਆਂ ਬਹੁਤ ਵੈੜ ਦੇ ਵਿੱਚ। ਆਹ ਵਾਲਾ ਦਾ ਜਵਾਕ ਜੇ, ਮੇਲ ਕਾਫ ਆ ਗਿਆ ਪਿੱਛੇ। ਤੇ ਵਧੂਗੀ ਦੁੱਧੋਂ, ਕਿੰਨਾ ਕੁ ਦੁੱਧ ਚਵਾਈ ਜਾਊਗੀ ਤੁਹਾਡੇ ਹਿਸਾਬ ਨਾਲ?
ਵੀਰ ਜੀ, ਆਈ ਆ ਮਾਮੂਲੀ ਸੇਵਾ ਤੋਂ ਮਾੜੇ ਘਰ ਚੋਂ ਥੋੜੀ ਜੀ।
ਅੱਛਾ ਜੀ।
ਹਾਂਜੀ, ਤੇ ਦੁੱਧ ਤਦ ਥੋੜਾ ਆ ਤੇ ਹੁਣ ਸੇਵਾ ਨਾਲ ਜਿਸ ਤਰ੍ਹਾਂ ਦੀ ਸੇਵਾ ਕਰੂ ਦੁੱਧ ਉਹਦਾ ਦਾ ਚੋਲੂਗਾ, ਬਾਕੀ ਕੋਈ।
ਠੀਕ ਹੈ, ਠੀਕ ਹੈ। ਪਤਾ ਕੋਈ ਉਹਨਾਂ ਪਿਛਲੇ ਸੂਬੇ ਦਾ ਕਿੰਨਾ ਕੁ ਚਵਾਇਆ ਦੁੱਧ ਇਹਨੇ?
ਪਿਛਲੇ ਸੂਏ ਵੀਰ ਜੀ ਉਹਨਾਂ ਨੇ ਚੋਇਆ 16-17 ਕਿਲੋ ਇਹਦੇ ਤੋਂ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਬਾਅਦ ਚ ਕਿਸੇ ਨੇ ਮਾਤੜ ਬੰਦੇ ਨੇ ਲੈਣ ਦੀ ਸੀ ਤੇ ਉਹਦੇ ਘਰ ਸੂਈ ਤੇ ਬਾਪੂ ਕੋਲੋਂ ਸੇਵਾ ਨਹੀਂ ਹੋਈ ਪੂਰੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਕਿਸੇ ਬਜ਼ੁਰਗ ਕੋਲ ਸੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ। ਤੇ ਹੈ ਵੀ ਕ੍ਰੋਸ ਵਿੱਚ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ।
ਬਾਕੀ ਥਣ ਕੁਆਲਿਟੀ ਬੜੀ।
ਤੇ ਕੀ ਮੁੱਲ ਕਰਨਾ ਬਾਈ ਇਹਦਾ ਹਰ?
ਵੀਰ ਜੀ, 40,000 ਕਰ।
ਤੇ ਦੇ ਕਿੱਥੇ ਕੁ ਦੇਣੀ ਹੈ, ਜਾਇਜ਼ ਜਿਹਾ ਕਰੀਏ।
ਦੱਸ ਦੋ ਜੱਗੇ ਭਾਜੀ, ਉਦੋਂ ਵੀ ਤੁਸੀਂ ਆਂਦੇ ਨਾਰਾਜ਼ ਹੋ ਜਾਂਦੇ, ਮੈਂ ਕਿਹਾ ਨਹੀਂ, ਅੱਜ ਜੱਗੇ ਵੀਰ ਨੂੰ ਖੁਸ਼ ਕਰ ਦੇਣਾ। ਜਿਸ ਤਰ੍ਹਾਂ ਤੁਹਾਡਾ ਹੁਕਮ ਕਰ ਦੋਗੇ ਤੁਸੀਂ।
ਨਹੀਂ ਦੱਸ ਦਿਓ। ਨਹੀਂ ਨਹੀਂ, ਭਲਾ ਕੀ ਚੱਕਰ ਹੁਣ ਤੁਸੀਂ ਸਾਨੂੰ ਪਤਾ ਨਹੀਂ ਤੁਸੀਂ ਕਿੰਨੇ ਦੀ ਲਈ ਆ ਤੇ ਫਿਰ ਕਹਿਣਾ ਘਾਟਾ ਨਾ ਪੈ ਜੇ, ਉਸ ਹਿਸਾਬ ਨਾਲ ਤੁਸੀਂ ਦੱਸ ਦਿਓ ਵੀ ਜਾਇਜ਼ ਕਿੱਥੇ ਕੁ ਛੱਡ ਦੇਣੀ।
ਮੁੱਲ ਵੀਰ ਜੀ ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ, ਭਾਵੇਂ 40 ਆਖੀ ਜਾਈਏ ਤੇ ਭਾਵੇਂ ਜੋ ਮਰਜ਼ੀ ਆਖੀ ਜਾਈਏ।
ਅੱਛਾ ਜੀ।
36,000 ਦੀ ਦੇ ਦਾਂਗੇ ਆਪਾਂ, ਲੈਣ ਦੇਣ ਵਾਲੀ ਜਿਹੜੀ ਗੱਲ ਹੈ।
36 ਦੀ?
ਹਾਂਜੀ, ਦੇ ਦਾਂਗੇ।
35 ਨਾ ਕਰ ਦਈਏ ਫਿਰ।
ਜਿਸ ਤਰ੍ਹਾਂ ਜੱਗੇ ਭਾਜੀ ਤੁਹਾਡਾ, ਇਹ ਜੇ 35 ਚੋਂ ਛੋਟ ਹੀ ਹੋਣੀ ਜੋ।
ਅੱਛਾ ਜੀ।
ਹਾਂਜੀ, ਬਾਅਦ ਚ ਕੋਈ ਫਿਰ ਵੀਰ ਬਾਅਦ ਚ ਫਿਰ ਆਖ ਦਿੰਦਾ।
ਕਿੰਨੇ? 500?
ਹਾਂਜੀ,
500?
ਚਲੋ 500 ਹੀ ਕਰ ਦੋ ਭਰਾ।
ਠੀਕ ਆ।
ਫੜ।
ਲਓ ਬਾਈ ਜੀ, 500 ਰੁਪਈਆ ਬਾਈ ਕਹਿੰਦਾ ਕਿ ਛੋਟ ਕਰ ਦਾਂਗੇ ਤੇ ਵੈੜ ਬਹੁਤ ਹੀ ਚੰਗੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ ਵੈੜ ਦਾ।
ਤੇ ਅਜੇ ਹੈ ਵੀਰ ਜੀ ਥੋੜੀ ਜਿਹੀ, ਤੁਹਾਨੂੰ ਪਤਾ ਸਾਡੇ ਗਲੇ ਗੁਲੇ ਪਏ ਪਿੰਡ ਇੱਥੇ ਤੇ ਪੱਠੇ ਸਟਾਲਾ ਪਾਣੇ ਹੈ ਨਹੀਂ ਜੋ ਸਾਡੇ ਉਹੋ ਜਿਹਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਬਾਈ ਜੀ। ਬਾਕੀ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਹੈ ਕਿ ਰਾਜਸਥਾਨ ਸੀ ਤੋਂ ਉਹਦੇ ਵਿੱਚ ਹੋਰ ਵੀ ਕਈ ਇਲਾਕੇ ਹੈਗੇ ਜਿੱਥੇ ਬਹੁਤ ਹੀ ਗੜੇਬਾਜ਼ੀ ਹੋਈ ਇਹਦੇ।
ਹਾਂ, ਸਾਡੇ ਦਾ ਵੇਖੋ ਪਿੰਡ ਬਾਲ ਸਿਕੰਦਰ ਦੇ ਵਿੱਚ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਆ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਇੱਧਰ ਸਾਰੇ। ਆ ਵੇਖੋ ਤੁਸੀਂ, ਜਿਹੜੀ ਕਣਕ ਸੀ ਸਾਰੀ ਵਾਹਤੀ ਆ।
ਆ ਵੀਰ ਜੀ, ਆ ਸਾਰੀ ਕਣਕ ਕੁਣਕ ਵਾਹ ਦਿੱਤੀ ਸਰਦਾਰਾਂ ਨੇ, ਬੜਾ ਲਾਸ ਹੋਇਆ ਸਰਦਾਰਾਂ ਨੂੰ, ਬੜਾ ਨੁਕਸਾਨ।
ਹਾਂ, ਨਹੀਂ ਬਹੁਤ ਘਾਟਾ ਐਤਕੀ ਪੈ ਗਿਆ, ਠੇਕੇ ਠੁਕੇ ਬਹੁਤ ਆ ਤੇ ਜ਼ਿਆਦੇ।
ਹਾਂਜੀ ਵੀਰ,
ਆ ਚੈੱਕ ਕਰ ਸਕਦੇ ਜਿੱਥੋਂ ਤੱਕ ਵੀ ਜਾ ਰਹੀ ਆ ਨਜ਼ਰ,
ਆ ਸਾਰੀ ਵੇਖੋ ਵਾਹੀ ਦਿੱਤੀ ਸਾਰੇ।
ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਵੀਰ ਭਰਾਵਾਂ ਦਾ।
ਹਾਂਜੀ, ਪੱਠੇ ਪੁੱਠੇ ਉਦਾਂ ਦੇ ਨੇ, ਕਣਕ ਜੀ ਵੱਢ ਕੇ ਲਿਆਉਂਦੇ ਆ, ਕਣਕ ਨਾਲ ਉਹੋ ਜਿਹਾ ਡੰਗਰ ਰੱਜਣ ਨਹੀਂ ਡਿਆ ਜੋ ਸਟਾਲੇ 'ਚ ਗੱਲ ਹੈਗੀ।
ਤੇ ਹਾਂਜੀ, ਇਹ ਤਾਂ ਗੱਲ ਹੈਗੀ ਹੈ। ਠੀਕ ਹੈ, ਠੀਕ ਹੈ,
ਇਹਦੀ ਸੇਵਾ ਸੁਵਾ ਹੋ ਗਈ ਤੇ ਵੀਰ ਜੀ ਦੁੱਧ ਇਹਨੇ ਰਮਾਨ ਨਾਲ ਜ਼ਿਆਦਾ ਨਹੀਂ ਨਾ ਤੇ 15-16 ਕਿਲੋ ਇਹਨੇ ਮਾਮੂਲੀ ਸੇਵਾ ਤੇ ਕੱਢੀ ਜਾਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ।
ਲਓ ਭਾਜੀ, ਕੱਦ ਕਾਠ ਲੋ ਕੋਈ ਸ਼ੱਕ ਨਹੀਂ ਤੇ ਕ੍ਰਾਸ ਵਿੱਚ ਤੇ ਥਣ ਥੁਣ ਵੀ ਚੰਗਾ ਆ ਗਿਆ। ਤੇ ਜੇ ਕੋਈ ਵੀਰ ਭਰਾ ਲੈ ਜਾਊਗਾ ਸੇਵਾ ਵਾਲਾ ਤੇ ਦੁੱਧ 15-16 ਲੀਟਰ ਚਵਾਈ ਜਾਊਗੀ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।